ਹੈਲੋ ਦੋਸਤੋ, ਰੰਗ ਪੰਜਾਬ ਦੇ ਚੈਨਲ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। Surjit Tumbar ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਪਿਛਲੇ ਵੀਡੀਓ ਨੂੰ ਬਹੁਤ ਜ਼ਿਆਦਾ ਅੱਛਾ ਹੁੰਗਾਰਾ ਮਿਲਿਆ, ਇਸੇ ਕਰਕੇ ਜਦੋਂ ਤੁਸੀਂ ਮੇਰਾ ਹੌਸਲਾ ਵਧਾਉਂਦੇ ਹੋ, ਮੇਰਾ ਮਨ ਕਰਦਾ ਹੋਰ ਕੋਈ ਤੁਹਾਨੂੰ ਗੀਤ ਲੈ ਕੇ ਹਾਜ਼ਰ ਹੋਣ ਨੂੰ। ਅੱਜ ਮੈਂ, ਤੁਸੀਂ ਬਹੁਤ ਵਾਰੀ ਸੁਣਿਆ ਹੋਗਾ, ਉਹ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਏਗਾ। ਕਾਹਨੂੰ ਪੁਆਈਆਂ ਸੀ ਕੋਠੜੀਆਂ ਵੇ, ਕਾਹਨੂੰ ਰੱਖਿਆ ਸੀ ਵਿਹੜਾ, ਨੌਕਰਾ ਵੇ ਕਾਹਨੂੰ ਰੱਖਿਆ ਈ ਵਿਹੜਾ। ਕਾਹਨੂੰ ਬਣਾਈਆਂ ਸੀ ਕੋਠੜੀਆਂ ਵੇ, ਕਾਹਨੂੰ ਰੱਖਿਆ ਸੀ ਵਿਹੜਾ, ਨੌਕਰਾ ਵੇ ਕਾਹਨੂੰ ਰੱਖਿਆ ਸੀ ਵਿਹੜਾ। ਵਸਣ ਨੂੰ ਤੇਰੇ ਕੋਠੜੀਆਂ ਨੀ, ਤੇਰੇ ਕੱਤਣ ਨੂੰ ਵਿਹੜਾ, ਗੋਰੀਏ ਨੀ ਤੇਰੇ ਕੱਤਣ ਨੂੰ ਵਿਹੜਾ। ਤੂੰ ਤੁਰ ਚੱਲਿਆ ਨੌਕਰੀ ਵੇ, ਇੱਥੇ ਵਸੂਗਾ ਕਿਹੜਾ, ਨੌਕਰਾ ਵੇ ਇੱਥੇ ਵਸੂਗਾ ਕਿਹੜਾ। ਮੈਂ ਟੁਰ ਚੱਲਿਆ ਨੌਕਰੀ, ਪਿੱਛੇ ਭਾਈ ਜੋ ਮੇਰਾ, ਗੋਰੀਏ ਨੀ ਛੋਟਾ ਭਾਈ ਜੋ ਮੇਰਾ। ਭਾਈ ਤਾਂ ਲੱਗਦਾ ਤੇਰੜ ਤੇਰੜਾ ਵੇ, ਉਹ ਸ਼ਰੀਕ ਹੈ ਮੇਰਾ, ਨੌਕਰਾ ਵੇ ਕੀ ਲੱਗਦਾ ਏ ਮੇਰਾ। ਬੂਹੇ ਤੇ ਮਾਰਾਂਗੀ ਜਿੰਦਰਾ ਵੇ, ਪੇਕੇ ਲਾਵਾਂਗੀ ਡੇਰਾ, ਨੌਕਰਾ ਵੇ ਪੇਕੇ ਲਾਵਾਂਗੀ ਡੇਰਾ।
ਪੇਕੇ ਤਾਂ ਵਸਣ ਕੁਆਰੀਆਂ ਨੀ, ਪੇਕੇ ਕੰਮ ਕੀ ਤੇਰਾ। ਹੋ ਗੋਰੀਏ ਨੀ, ਪੇਕੇ ਕੰਮ ਕੀ ਤੇਰਾ। ਭਾਈਆਂ ਦਾ ਢੋਵਾਂਗੀ ਭਤੜਾ, ਮੈਨੂੰ ਰਿਜਕ ਬਥੇਰਾ। ਨੌਕਰਾ ਵੇ ਮੈਨੂੰ ਰਿਜਕ ਬਥੇਰਾ। ਬੈਠੇਂਗੀ ਵਿੱਚ ਸਹੇਲੀਆਂ ਨੀ, ਚੇਤਾ ਆਊਗਾ ਮੇਰਾ। ਗੋਰੀਏ ਨੀ ਚੇਤਾ ਆਊਗਾ ਮੇਰਾ। ਭਾਬੀਆਂ ਦਾ ਕੱਢਾਂਗੀ ਕਸੀਦੜਾ ਵੇ, ਚੇਤਾ ਭੁੱਲ ਜਾਊਗਾ ਤੇਰਾ। ਨੌਕਰਾ ਵੇ ਚੇਤਾ ਭੁੱਲ ਜਾਊਗਾ ਮੈਂ ਤੇਰਾ। ਪਾਵਾਂਗੀ ਪਾਵਾਂਗਾ ਛੇਤੀ ਫੇਰਾ ਗੋਰੀਏ ਨੀ, ਪੇਕੇ ਕੰਮ ਕੀ ਤੇਰਾ। ਹੋ ਗੋਰੀਏ ਨੀ ਛੇਤੀ ਪਾਵਾਂਗਾ ਫੇਰਾ। ਭਾਬੀਆਂ ਦਾ ਕੱਢਾਂਗੀ ਕਸੀਦੜਾ ਵੇ, ਚੇਤਾ ਭੁੱਲ ਜਾਊਗਾ ਤੇਰਾ। ਨੌਕਰਾ ਵੇ ਚੇਤਾ ਭੁੱਲ ਜਾਊਗਾ ਤੇਰਾ। ਚਿੰਤਾ ਨਾ ਕਰ ਤੂੰ ਗੋਰੀਏ ਨੀ, ਛੇਤੀ ਪਾਵਾਂਗਾ ਫੇਰਾ। ਹੋ ਗੋਰੀਏ ਨੀ ਛੇਤੀ ਪਾਵਾਂਗਾ ਫੇਰਾ। ਹੋ ਗੋਰੀਏ ਨੀ ਛੇਤੀ ਪਾਵਾਂਗਾ ਫੇਰਾ। ਦੋਸਤੋ, ਉਮੀਦ ਹੈ ਤੁਹਾਨੂੰ ਪਸੰਦ ਆਏਗਾ ਇਹ ਗੀਤ। ਬੜਾ ਪੁਰਾਣਾ ਗੀਤ ਹੈ, ਤੁਸੀਂ ਬਹੁਤ ਵਾਰੀ ਸੁਣਿਆ ਹੋਵੇਗਾ। ਤੋ ਜੇ ਪਸੰਦ ਆਵੇ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰ ਜ਼ਰੂਰ ਕਰਿਓ ਜੇ। ਕਮੈਂਟ ਕਰਕੇ ਦੱਸਿਆ ਜੇ ਕਿ ਤੁਸੀਂ ਤੁਹਾਨੂੰ ਕੈਸਾ ਲੱਗਿਆ ਔਰ ਕਿਹੜੇ ਇਲਾਕੇ ਚੋਂ ਦੇਖ ਰਹੇ ਹੋ ਤੁਸੀਂ, ਸੁਣ ਰਹੇ ਹੋ। ਅਤੇ ਪਲੀਜ਼ ਪਲੀਜ਼ ਜ਼ਰੂਰ ਕਮੈਂਟ ਕਰਿਆ ਕਰੋ, ਮੈਨੂੰ ਪਤਾ ਲੱਗ ਜਾਂਦਾ, ਬਹੁਤ ਹੌਸਲਾ ਵੱਧ ਜਾਂਦਾ। ਔਰ ਆਪਾਂ ਪੰਜਾਬੀ ਵਿਰਸਾ ਸਾਂਭਣ ਵਿੱਚ ਤੁਸੀਂ ਵੀ ਮੇਰੇ ਨਾਲ ਯੋਗਦਾਨ ਪਾ ਰਹੇ ਹੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਜਿਉਂਦੇ ਵਸਦੇ ਰਹੋ। ਇੱਕ ਵੀਡੀਓ ਹੋਰ ਲੈ ਕੇ ਮਿਲਾਂਗੀ। Thank you.